ਹੋਰ ਫਿਰ ਭਲਵਾਨ ਜੀ, ਕਿੱਦਾਂ?
ਨਹੀਂ, ਅੱਜ ਸ਼ੈਂਕੀ ਸੰਧੂ ਅੱਤ ਕਰਾਤੀ, ਜਿਹੜੀਆਂ ਤੂੰ ਲੱਖ ਦੀਆਂ ਦੋ ਕਬੱਡੀਆਂ ਪਾਤੀਆਂ ਨਾ।
ਠੀਕ ਹੈ, ਠੀਕ ਹੈ।
ਸਿਰਾ ਕਰਤਾ।
Thank you, thank you ਭਰਾ।
ਰੇਡਰ ਇੱਕ ਚਾਹੀਦਾ ਸੀ ਤੁਹਾਡੇ ਨਾਲ, ਫੇਰ ਮੈਚ ਹੋਰ ਵਧੀਆ ਹੋਣਾ ਸੀ।
ਹਾਂ, ਤੇ ਭਲਵਾਨ ਜੀ, ਤੁਸੀਂ ਦੱਸ ਦਿਓ ਕੀ ਗੱਲ ਫਿਰ, ਲੱਗੇ ਲੁੱਗੇ ਨਹੀਂ ਆ, ਕੀ ਚੱਕਰ ਪੈ ਗਿਆ?
ਉਹ ਮੇਰਾ ਯਾਰ ਕੱਲ੍ਹ ਗਿੱਟੇ ਦਾ ਮਾਸ ਜਿਹਾ ਪਾੜ ਗਿਆ ਸੀ, ਮੈਂ ਰਹਿਣ ਦੀ ਲੱਗਣ ਤੋਂ।
ਤੇ ਬਲਵੀਰ ਬਾਰੇ ਆਪਾਂ ਕੀ ਕਹੀਏ ਵੀ ਕਿੰਨਾ ਬੰਦੇ ਨੇ ਪੈਸਾ ਲਾਤਾ। ਧੰਨਵਾਦ ਕਰਨਾ ਚਾਹੀਦਾ।
ਮੈਂ ਨਾ ਵੀ ਰੱਬਾ ਵੀ ਪਲੇਅਰਾਂ ਦੀ ਉਮਰ ਵੀ ਉਹਨੂੰ ਲੱਗ ਜੇ।
ਹਾਂ।
ਸਿਰਾ ਕਰਾਤਾ ਯਾਰ।
ਸਿਰਾ ਬੰਦਾ।
ਏਦਾਂ ਦੇ ਬੰਦਿਆਂ ਦੀ ਲੋੜ ਆ ਕਬੱਡੀ ਨੂੰ।
ਉਹ ਤਾਂ ਪੈਸਾ ਤੇ ਸਾਰੇ ਹੀ ਮਤਲਬ ਬੜੀ ਦੁਨੀਆ ਕੋਲ ਹੈ ਨਾ,
ਬੜੀ ਦੁਨੀਆ ਦਿਲ ਨਹੀਂ ਹੈਗਾ ਉਹਦਾ ਲਾਉਣ ਨੂੰ ਬੰਦੇ ਨੂੰ ਯਾਰ। ਕਬੱਡੀ ਤੇ ਆਪਣੀ ਸਾਰੀ ਜ਼ਿੰਦਗੀ 'ਚ ਮੈਂ ਨਹੀਂ ਦੇਖਿਆ ਕੋਈ ਬੰਦੇ ਨੇ ਇੰਨਾ ਪੈਸਾ ਲਾਇਆ ਹੋਊ। ਤੇ ਪਰ ਬੰਦਾ ਯਾਰ ਇੰਨਾ ਨਾਈਸ, ਡਾਊਨ ਟੂ ਅਰਥ, ਠੰਡਾ ਬੰਦਾ।
ਮੈਂ ਨਾ ਜਦੋਂ ਆਇਆ, ਬੱਬਾ ਮੈਨੂੰ ਮਿਲਿਆ ਤੇ ਮਤਲਬ ਕਿ ਇੰਨਾ ਐ ਮਿਲਦਾ ਵੀ ਜਿੱਦਾਂ ਹੁੰਦਾ ਏ, ਬਿਲਕੁਲ ਹੀ ਜਿੱਦਾਂ ਕੀ ਕਹਿ ਦਈਏ ਕਿ ਇੰਨੀ ਨਿਮਰਤਾ ਵਾ ਨਾ।
ਹਰ ਪਲੇਅਰ ਦੀ ਰਿਸਪੈਕਟ ਕਰਦਾ। ਮੈਂ ਨਾ ਵੀ ਬੰਦੇ ਨੂੰ ਅੱਜ ਮੈਂ ਜ਼ਿੰਦਗੀ 'ਚ ਪਹਿਲੀ ਵਾਰੀ ਮਿਲਿਆ। ਅੱਛਾ। ਤੇ ਪਰ ਮਿਲ ਕੇ ਐਂ ਲੱਗਦਾ ਵੀ ਬੰਦੇ ਨੂੰ ਵੀ ਹਾਂ ਖਨੀ ਆਪਾਂ ਕਿਦੋਂ ਇਹਨੂੰ ਪਹਿਲੋਂ ਤੋਂ ਜਾਣਦੇ ਆ। ਏਦਾਂ ਪਾਉਂਦਾ ਬਣਾਉਂਦਾ ਬੰਦੇ ਨੂੰ ਬੰਦਾ ਸਲੀਕੇ ਨਾਲ।
ਬਾਕੀ ਪਤਾ ਕੀ ਗੱਲ ਹੈ, ਜਿੰਨਾ ਫਿਰ ਕਹਿੰਦੇ ਨੇ ਵੀ ਨੀਵਾਂ ਬੰਦਾ ਚੱਲਦਾ ਹੈ ਨਾ, ਤੇ ਓਨਾ ਹੀ ਰੱਬ ਰੰਗ ਭਾਗ ਲਾਉਂਦਾ।
ਨਹੀਂ ਯਾਰ, ਬੰਦੇ ਨੇ ਸਿਰਾ ਕਰਤਾ ਕਬੱਡੀ। ਆਪਾਂ ਕਰਦੇ ਬਹੁਤ ਬਹੁਤ
ਐਤਕੀਂ ਚੱਲ ਥੋੜ੍ਹਾ ਜਿਹਾ ਇਹ ਰਹਿ ਗਿਆ ਵੀ ਗਰਾਊਂਡ ਘੱਟੋ ਘੱਟ ਵੀ ਤੇ ਜਿੱਦਾਂ ਮੰਨ ਲਾ ਵੀ ਆਪਣੀ ਦਰਸ਼ਕ ਆਏ
ਗਰਾਊਂਡ ਖੁੱਲ੍ਹੀ ਚਾਹੀਦੀ ਆ। ਜਿੱਦਾਂ ਸ਼ੰਕਰ ਆਨੰਦਪੁਰ ਸਾਹਿਬ ਨਹੀਂ ਹੁੰਦਾ, ਕਿੰਨੀ ਦੂਰ ਜੰਗਲੇ ਲੱਗੇ ਹੁੰਦੇ ਆ, ਉਦਾਂ ਗਰਾਊਂਡ ਚਾਹੀਦੀ ਜੇ ਇੰਨੇ ਪੈਸੇ ਲਾਉਣੇ ਆ ਕਬੱਡੀ 'ਚ। ਫੇਰ ਸਵਾਦ ਆਊਗਾ, ਉਹ ਘੱਟੋ ਘੱਟ 5-4 ਕਿੱਲੇ ਵਗੇ ਹੋਣ, ਜੰਗਲਾ ਲਾਇਆ ਹੋਵੇ 25 ਫੁੱਟ ਪਿੱਛੇ।
ਹਾਂ, ਰੋਟੀ ਪਾਣੀ ਦਾ
ਸਾਰਾ ਹੋਵੇ। ਇੱਥੇ ਹੁਣ ਵਿੱਚ ਸੀਗਾ, ਪਰ ਗਰਾਊਂਡ ਛੋਟੀ ਸੀ ਵਾ, ਹੋਰ ਕੋਈ
ਨਹੀਂ, ਇੰਤਜ਼ਾਮ ਤੇ ਸਾਰਾ ਸੀ, ਜਗ੍ਹਾ ਛੋਟੀ ਸੀ, ਪਰ ਉਹਨਾਂ ਨੂੰ ਹੁਣ ਜਿੱਦਾਂ ਪਿਛਲੀ ਵਾਰੀ ਇਹਨਾਂ ਕਰਾਇਆ ਸੀ, ਠੀਕ ਹੈ, ਇੰਨਾ ਮਤਲਬ ਕਿ ਇਹਨਾਂ ਨੂੰ ਇਹ ਆਸ ਤੋਂ ਵੱਧ ਇਕੱਠ ਹੋ ਗਿਆ।
ਨਹੀਂ, ਨਹੀਂ, ਇਕੱਠ ਤੇ ਸ਼ੰਕਰ ਡਿਫਰੈਂਟ ਸਟੋਰੀ ਆ। ਗਰਾਊਂਡ ਛੋਟੀ ਆ, ਗਰਾਊਂਡ ਦੇ ਬਿਲਕੁਲ ਲਾਗੇ ਜੰਗਲਾ ਲੱਗਾ ਵਾ, ਉਹ ਗਰਾਊਂਡ ਹੀ ਛੋਟੀ ਆ, ਇਕੱਠ ਹੋਣਾ ਨਾ ਹੋਣਾ ਬਾਅਦ ਦੀ ਗੱਲ ਆ, ਪਰ ਗਰਾਊਂਡ ਜ਼ਿਆਦਾ ਛੋਟੀ ਆ। ਗਰਾਊਂਡ ਚਾਹੀਦੀ ਖੁੱਲ੍ਹੀ, ਮੰਨ ਲਓ 100-50
ਹਾਂ, ਵੀ ਉਹਦੇ ਆਸੇ-ਪਾਸੇ ਵੀ
ਬੰਦਾ ਬਹਿ ਸਕੇ ਹਨਾ, ਘੱਟੋ ਘੱਟ 20-20, 25-25 ਫੁੱਟ ਸਰਕਲ ਤੋਂ ਬਾਹਰ ਜਗ੍ਹਾ ਹੋਵੇ।
ਹੁਣ ਇਹ ਤੇ ਕੰਮ ਬਾਕੀ ਭਲਵਾਨਾਂ ਇਦਾਂ ਹੀ ਆ ਵੀ ਕੀਤੇ ਪਤਾ ਲੱਗਦੇ। ਹੁਣ ਜਿੱਦਾਂ ਅਗਲੀ ਵਾਰ ਹੁਣ ਕਹਿੰਦੇ ਵੀ ਘੱਟੋ ਘੱਟ 10 ਕਿੱਲੇ ਮੂਸੇ ਵਾਲਿਆਂ ਵਾਂਗੂ ਵਲਣਗੇ ਤੇ ਫੇਰ ਹੀ ਆ, ਜਿੱਦਾਂ ਮੂਸੇ ਵਾਲਾ ਨਹੀਂ ਕਹਿੰਦਾ
Bhulath ਕੱਪ ਦਾ ਨਾਂ ਹੀ ਹੋ ਗਿਆ ਵੀ 10 ਕਿੱਲਿਆਂ 'ਚ ਹੀ ਹੋਇਆ ਕਰੂਗਾ। ਪਲੇਅਰ ਵੀ ਮੇਰੇ ਹਿਸਾਬ ਨਾਲ
ਕਿੱਦਾਂ?
ਜਿੰਨੇ ਅੱਜ ਭੁਲੱਥੀ ਪਲੇਅਰ ਖੇਡ ਗਏ ਆ ਨਾ, ਇੰਨੇ ਇਕੱਠੇ ਪਲੇਅਰ ਕਿਸੇ ਟੂਰਨਾਮੈਂਟ ਤੇ ਨਹੀਂ ਖੇਡਣ, ਕਿਤੇ ਕੱਢ ਕੇ ਵੇਖ ਲਓ।
ਹਾਂ ਹਾਂ, ਨਹੀਂ, ਇਹ ਤਾਂ ਹੁਣ ਵੇਖ ਲਾ ਵੀ ਉੱਥੋਂ ਬਾਹਰੋਂ ਤੁਸੀਂ, ਮੈਂ ਕਿਹਾ ਬਾਹਰੋਂ ਹੀ ਆਏ।
ਆਸਟ੍ਰੇਲੀਆ ਤੋਂ ਯਾਰ ਬੰਦੇ ਨੇ ਟਿਕਟਾਂ ਲਾ ਕੇ ਸੱਦਿਆ ਸਾਨੂੰ ਸਾਰਿਆਂ ਨੂੰ। ਪਹਿਲੀ ਵਾਰੀ ਹੋਇਆ ਵੀ ਹਾਂ, ਬਾਹਰੋਂ ਕਿਸੇ ਨੇ ਪੰਜਾਬ ਖੇਡਣ ਨੂੰ ਸੱਦਿਆ, ਨਹੀਂ ਤੇ ਪੰਜਾਬੋਂ ਬਾਹਰ ਹੀ ਜਾਈਦਾ ਖੇਡਣ ਨੂੰ।
ਪਰਵਾਹ ਕੋਈ ਨਹੀਂ।
ਮੈਂ ਝੋਟਾ ਦੱਬਦਾ ਹੀ ਨਹੀਂ ਯਾਰ।
ਪਤਾ ਕੀ ਗੱਲ ਆ, ਇਹ ਮਤਲਬ ਕੱਪ ਦੀ ਬਹੁਤ ਜ਼ਿਆਦਾ ਸੀ ਸਾਰੇ, ਨਾਲੇ ਇਹ ਹੁੰਦਾ ਵੀ ਵਧੀਆ ਖੇਡਿਆ ਜਾਵੇ।
ਹਾਂ, ਨਹੀਂ, ਮਤਲਬ ਇੱਕ ਪਲੇਅਰਾਂ ਨੂੰ ਇੰਤਜ਼ਾਰ ਹੈ ਭੁਲੱਥੀ ਕੱਪ ਦਾ ਖੇਡਣ ਦਾ।
ਹਾਂ। ਅੱਜ ਚੱਲ ਮਾੜਾ ਮੋਟਾ ਮੀਂਹ ਵੀ ਦੱਸਿਆ ਸੀ, ਪਰ ਉਹ ਵੀ ਵਧੀਆ ਰਿਹਾ ਕੰਮ।
ਨਹੀਂ ਨਹੀਂ, ਰੱਬ ਨੇ ਮੌਸਮ ਵਧੀਆ ਰੱਖਿਆ, ਠੰਡਾ ਜਿਹਾ, ਕੋਈ ਗਰਮੀ ਨਹੀਂ, ਕੋਈ ਕੁਛ ਨਹੀਂ, ਵਧੀਆ ਠੀਕ।
ਹਾਂ, ਵਧੀਆ ਵਧੀਆ।
ਚਲੋ, ਬਾਕੀ ਬੱਲ ਸਾਹਿਬ ਨੂੰ।
ਫਿਰ ਕਦੋਂ ਤਿਆਰੀ ਆ ਤੇਰੀ ਕਿਸੇ ਬੰਨੇ ਨੂੰ?
ਮੇਰੀ ਉਸਤਾਦ ਤਿਆਰੀ, ਆਪਾਂ ਕੈਨੇਡਾ ਹੀ ਜਾਵਾਂਗੇ ਤੇ
ਗੁਰੂ ਘਰ ਵਾਲੇ ਮੈਚ ਜਾਣਾ ਵਾ?
ਕਿੰਨੀ ਤਰੀਕ ਨੂੰ?
ਉਹ ਖਰੇ 19 ਨੂੰ ਆ।
ਆਹੋ, ਤੇ ਫਿਰ ਤਾਂ ਆ ਗਿਆ ਕੰਮ, ਬਾਬਾ ਚੜ੍ਹ ਗਿਆ ਉੱਤੇ।
ਭੱਜੀ ਆਉਂਦੀ ਆ।
ਭੱਜੀ ਆਉਂਦੀ 19, ਤੇ ਫਿਰ ਤਾਂ ਆਪਾਂ ਚੱਲ ਜਾਂਗੇ 19 ਨੂੰ ਤੇ ਲਗਭਗ ਤੇਰੇ ਫਿਰ 15 ਕੁ ਨੂੰ ਜਾਣਾ ਪੈਣਾ ਉੱਥੇ।
ਹਾਂ।
19 ਨੂੰ ਉੱਥੇ ਆ, ਉਹ ਫਿਰ ਤੇ 25 ਨੂੰ ਅਮਰੀਕਾ ਵਾ।
ਅਮਰੀਕਾ ਵੀ ਹੈਗਾ ਸੈਕਰਾਮੈਂਟੋ।
ਹਾਂ। ਉਹ ਵੀ ਤਗੜਾ ਵਰਲਡ
ਗੱਲ ਗੁੱਲ ਕਰਾ ਦੇ ਮੇਰੀ ਸੈਕਰਾਮੈਂਟੋ ਗਏ।
ਹੁਣ ਆਂਹਦੇ ਉੱਥੇ ਅਮਰੀਕਾ ਚਾਰ ਫੈਡਰੇਸ਼ਨਾਂ, ਨਹੀਂ, ਟੀਮਾਂ ਬਣ ਗਈਆਂ, ਫੈਡਰੇਸ਼ਨ ਦੇ ਥੱਲੇ ਹੀ ਖੇਡਣਗੀਆਂ।
ਚੱਲ ਵਧੀਆ, ਉਹ ਤਾਂ ਵਧੀਆ ਕੰਮ ਹੋ ਸਕਦਾ।
ਮੈਂ ਨਾ ਚਾਹੀਦਾ ਵੀ ਆ, ਉਹਨਾਂ ਨੇ ਬੰਦੇ ਵੀ ਜਿੱਦਾਂ ਦੱਸੇ ਆ ਵੀ ਆਹ ਵਾ ਸਾਡੇ ਪੱਕੇ ਬੰਦੇ, ਜੇ ਅਸੀਂ ਇਹ ਖਿਡਾਵਾਂਗੇ ਇਦਾਂ ਇਦਾਂ। ਤੇ ਇਦਾਂ ਇਹ ਆ ਵੀ ਉੱਥੇ ਉਦਾਂ ਟੀਮਾਂ ਬਣਦੀਆਂ ਦੋ ਜ਼ਿਆਦੀਆਂ ਵਧੀਆ।
ਦੋ, ਦੋ।
ਤੇ ਉਹ ਮਤਲਬ ਹਰੇਕ ਦੋਵੇਂ ਤੈਨੂੰ ਪਤਾ ਉਹ ਟੀਮਾਂ ਪਲੇਅਰ ਲੈ ਕੇ, ਹੁਣ ਸਾਰੇ ਤੇ ਖੇਡ ਨਹੀਂ ਸਕਦੇ ਹਨਾ, ਸਾਰੇ ਮੂੰਹ ਵੱਟੀ ਫਿਰਦੇ। ਇਹਦੇ ਨਾਲ ਇਹ ਆ ਵੀ ਸਾਰੇ ਵਧੀਆ ਬੈਲੈਂਸ ਟੀਮਾਂ ਹੋਣਗੀਆਂ।
ਜਿੱਦਾਂ ਅਮਰੀਕਾ ਹੁਣ ਜਿੰਨੇ ਪਲੇਅਰਾਂ ਕੋਲ ਵੀਜ਼ੇ ਹੈਗੇ ਨਾ, ਚਾਰ ਦੀਆਂ ਛੇ ਟੀਮਾਂ ਚਾਹੀਦੀਆਂ, ਪਲੇਅਰ ਵਿਹਲਾ ਨਾ ਬੈਠੇ।
ਆਹੋ, ਇਹ ਤਾਂ ਹੁਣ ਤਾਂ ਬਹੁਤ ਵੀਜ਼ਾ ਹੋ ਗਿਆ ਜਨਤਾ। ਚਲੋ ਵੀ, ਤੇ Bhulath ਕੱਪ ਬਹੁਤ ਵਧੀਆ ਹੋ ਗਿਆ। ਮੇਰੇ ਖਿਆਲ ਸੱਟ ਪਿੱਟ ਕਿਸੇ ਦੇ ਲੱਗੀ ਕੋਈ ਬਚਾ ਹੀ ਰਿਹਾ।
ਨਹੀਂ, ਬਚਾ ਹੀ
ਤੇ ਬਾਬੇ ਦੀ ਹੈ।
ਉਹ ਪਬਲਿਕ ਚ ਹੀ ਉਹਦਾ ਕੋਈ ਬੰਦਾ ਕਿਸੇ ਨੂੰ ਦੌਰਾ ਦੂਰਾ ਪੈ ਗਿਆ, ਪਤਾ ਨਹੀਂ ਗਰਮੀ ਨਾਲ ਕੀ ਚੱਕਰ ਬਣਿਆ। ਹਾਂ।
ਤੇ ਬਾਕੀ ਬਹੁਤ ਵਧੀਆ ਕੱਪ ਹੋ ਗਿਆ ਤੇ ਆਪਾਂ ਵੀ ਚਲੋ ਬੱਲ ਭਰਾ ਦਾ thank you ਕਰ ਦਿੰਦੇ ਵੀ ਬਹੁਤ ਵਧੀਆ ਉਹਨੇ
ਨਹੀਂ, ਨਹੀਂ, ਉਹਦਾ ਤੇ ਭਰਾ ਵੀ, ਉਹਦਾ ਤੇ ਦੋਨੇ ਹੱਥ ਜੋੜ ਕੇ ਧੰਨਵਾਦ।
ਬਹੁਤ ਕਬੱਡੀ ਲਈ ਕਰਦਾ ਵਾ।
ਕਬੱਡੀ ਦਾ ਕੀਤਾ ਯਾਰ, ਦਿਲੋਂ
ਤੇ ਮੈਂ ਨਾ ਕਿ ਸਾਰਿਆਂ ਨੂੰ, ਪਲੇਅਰ ਜਿੰਨੇ ਵੀ ਆ, ਸਾਰਿਆਂ ਨੂੰ ਉਹਦਾ thank you ਕਰਨਾ ਚਾਹੀਦਾ ਵਾ। ਤੇ ਚਲੋ ਗੁੱਡ ਆ।
ਜਿੱਦਾਂ ਉਹਨੇ ਪ੍ਰਬੰਧ ਕੀਤੇ ਨਾ, ਜਦੋਂ ਐਂਟਰੀ ਕਰਦੇ ਹਨਾ ਗਰਾਊਂਡ ਨੂੰ ਐਂਟਰੀ ਕੀਤੀ, ਸਾਰਾ ਵੇਖ ਕੇ ਦਿਲ ਖੁਸ਼ ਹੁੰਦਾ ਵੀ ਯਾਰ ਇਹ ਕਬੱਡੀ ਪ੍ਰੋਫੈਸ਼ਨਲ
ਆ। ਇੱਥੇ ਫੋਟੋਆਂ ਵੀ ਲਾਈਆਂ ਸੀ ਬਾਹਰ ਜਿੱਦਾਂ, ਹਾਂ, ਪਲੇਅਰਾਂ ਅਸੀਂ ਤਾਂ ਆਪਣੀ ਆਉਂਦਿਆਂ ਆ ਹੁਣ ਐ ਨੂੰ ਆਏ ਆ ਨਾ, ਹੁਣ ਜਿੱਥੇ ਫੋਟੋਆਂ ਲੱਗੀਆਂ, ਮੈਂ ਕਹਿੰਦਾ ਆਪਣੀ ਜਿੱਥੇ ਮੇਰੀ ਫੋਟੋ ਲੱਗੀ ਉਹ ਲਾਹ ਕੇ ਲੈ ਜਾਈਏ ਘਰ ਨੂੰ ਵੀ।
ਡੈਕੋਰੇਸ਼ਨ ਜਿਹੀ ਕਰਕੇ ਹਨਾ। ਤੇ ਉਹ ਵੱਖਰਾ ਕੀਤਾ।
ਹਾਂ, ਨਹੀਂ, ਵਧੀਆ ਕੀਤਾ। ਤੇ ਚਲੋ ਵਧੀਆ ਸਾਰਿਆਂ ਨੂੰ, ਮੇਰੇ ਖਿਆਲ ਚ ਉਹ ਜਿੰਨੇ ਆ ਦੂਜੇ ਵੇਟਾਂ ਵਾਲੇ ਮੁੰਡੇ, ਉਹਨਾਂ ਨੂੰ ਵੀ ਵਧੀਆ, ਸਾਰਿਆਂ ਦੇ ਐਨ ਘਰ ਭਰੇ ਆ। ਦੂਜੇ ਉਹ ਬਜ਼ੁਰਗਾਂ ਨੂੰ ਵੀ ਦਿੱਤੇ ਈ, ਉਹ ਰੈਫਰੀਆਂ ਦੇ ਵੀ ਕੱਢੇ ਈ।
ਦੋ ਜੱਫਿਆਂ ਦੇ ਬੁਲਟ ਮੋਟਰਸਾਈਕਲ ਆਇਆ ਸੀ ਇੱਕ ਤੇ ਬਜ਼ੁਰਗਾਂ ਦੇ, ਤੇ ਉਹ ਪਤਾ ਨਹੀਂ ਕਿਹਨੂੰ ਮਿਲ ਗਿਆ ਜੀ।
ਹਾਂ, ਨਹੀਂ, ਚਲੋ ਵਧੀਆ, ਵਧੀਆ ਰਿਹਾ। ਤੇ ਓਕੇ ਬਾਈ, ਲਵ you. ਤੇ ਆਪਣੇ ਵੱਲੋਂ।